ਇਹ ਮੇਰੇ ਜਾਲ 'ਚ ਫਸਦੀ ਨਹੀਂ। ਇਹ ਨਾ ਹੋਵੇ ਵੇਲਾ ਹੀ ਮੇਰੇ ਹੱਥੋਂ ਨਿਕਲ ਜਾਵੇ।
ਤੂੰ ਕੀ ਕਰਨ ਡਈ ਆ?
ਮੈਂ ਡਸਟਿੰਗ ਕਰਨ ਦੀ।
ਇੱਕ ਕੰਮ ਕਰ, ਛੇਤੀ ਛੇਤੀ ਜਾ ਕੇ ਚੇਂਜ ਕਰ ਤੇ ਮੈਨੂੰ ਵੀ ਕੱਪੜੇ ਦੇ, ਮੈਂ ਵੀ ਚੇਂਜ ਕਰਾਂ ਤੇ ਚੱਲ ਚੱਲੀਏ। ਜਲਦੀ ਕਰ, ਜਲਦੀ ਜਲਦੀ ਜਲਦੀ।
ਚੱਲ ਚੱਲੀਏ। ਪਰ ਜਾਣਾ ਕਿੱਥੇ ਆ?
ਯਾਰ, ਜੇ ਮੈਂ ਨਾਲ ਖੜਨ ਡਿਆ ਤੇ ਕਿਤੇ ਨਾ ਕਿਤੇ ਲੈ ਕੇ ਜਾਊਂਗਾ।
ਨਹੀਂ, ਉਹ ਸਾਰੀ ਗੱਲਾਂ ਤੇ ਠੀਕ ਆ, ਫਿਰ ਮੈਂ ਉਸ ਹਿਸਾਬ ਨਾਲ ਕੱਪੜੇ ਪਾਵਾਂ ਨਾ, ਕਿੱਥੇ ਜਾਣਾ, ਫਿਰ ਉਸ ਅਕੋਰਡਿੰਗ ਡਰੈਸ ਅਪ ਕਰਨਾ ਪੈਂਦਾ ਨਾ, ਇਸ ਕਰਕੇ ਤੁਸੀਂ ਮੈਨੂੰ ਦੱਸ ਦਿਓ।
ਤੂੰ ਇੱਕ ਕੰਮ ਕਰ, ਜਿਹੋ ਜਿਹੇ ਮਰਜ਼ੀ ਕੱਪੜੇ ਪਾ ਲਾ, ਜਿੱਥੇ ਮੈਂ ਤੈਨੂੰ ਲੈ ਕੇ ਚੱਲਿਆ ਨਾ, ਤੂੰ ਉੱਥੇ ਬਿਲਕੁਲ ਫਿੱਟ ਬੈਠਦੀ ਹੈ।
ਬੁਝਾਰਤਾਂ ਨਾ ਪਾਓ ਯਾਰ, ਦੱਸੋ।
ਟਰੈਕ ਸੂਟ ਪਾ ਲਾ ਭਾਵੇਂ।
Track suit?
ਹਾਂ, ਜਿੱਥੇ ਮੈਂ ਤੈਨੂੰ ਲੈ ਕੇ ਜਾਊਂਗਾ ਨਾ, ਤੂੰ ਉੱਥੇ ਐ ਬਿਲਕੁਲ ਫਿੱਟ ਬੈਠੇਂਗੀ ਟਰੈਕ ਸੂਟ ਦੇ ਵਿੱਚ।
ਆਪਾਂ ਸੈਰ ਕਰਨ ਚੱਲੇ ਆ?
ਨਹੀਂ।
ਟਰੈਕ ਸੂਟ, ਜਿਮ ਚੱਲੇ ਆ?
ਨਹੀਂ, ਤੇਰੇ ਪੇਕੇ ਚੱਲੇ ਆਂ। ਚੱਲ ਚੱਲ ਚੱਲ, ਜਲਦੀ ਕਰ।
ਪੇਕੇ?
ਓ ਯਾਰ, ਪੇਕਿਆਂ ਦਾ ਨਾਂ ਸੁਣ ਕੇ ਤੇ ਕੁੜੀਆਂ ਨੂੰ ਚਾਅ ਚੜ੍ਹ ਜਾਂਦਾ ਵਾ, ਤੇ ਤੇਰੀ ਐ ਕਿਉਂ ਜਿਤਨਾ ਤੇਰੇ ਸੈੱਲ ਹੀ ਕੱਢ ਦਿੱਤੇ ਹੁੰਦੇ।
ਨਹੀਂ ਨਹੀਂ, ਤੁਸੀਂ ਅਚਾਨਕ ਹੀ ਪਲਾਨ ਬਣਾ ਲਿਆ ਨਾ। ਤੁਸੀਂ ਦੱਸਿਆ ਨਹੀਂ ਪਹਿਲਾਂ ਕਿ ਮੰਮੀ ਹੋਣਾਂ ਵੱਲ ਜਾਣਾ ਵਾ।
ਤੇ ਇਹਦੇ ਵਿੱਚ ਦੱਸਣ ਦੀ ਕੀ ਲੋੜ ਹੈ? ਚੱਲ ਚੱਲੀਏ, ਚੱਲ।
ਗੱਲ ਸੁਣੋ ਮੇਰੀ ਇੱਕ ਮਿੰਟ। ਗੱਲ ਪਤਾ ਕੀ ਆ, ਮੈਨੂੰ ਨਾ ਕੱਲ ਹੀ ਰਿਧੀ ਦਾ ਫੋਨ ਆਇਆ ਸੀਗਾ। ਉਹ ਤੇ ਅੱਜ ਕਿਤੇ ਦੂਰ ਗਏ ਆ, ਬਿਆਸ ਗਏ ਹੋਏ ਆ। ਤੁਸੀਂ ਦੱਸਿਆ ਹੀ ਨਹੀਂ, ਨਹੀਂ ਤੇ ਫਿਰ ਆਪਾਂ ਕਹਿ ਦੇਣਾ ਸੀਗਾ ਨਾ ਉਹਨਾਂ ਨੂੰ।
ਬਿਆਸ ਦੂਰ ਹੁੰਦਾ ਵਾ? ਉਹਨਾਂ ਨੂੰ ਫੋਨ ਕਰ ਦੇ। ਜਿੰਨੇ ਚਿਰ ਚ ਤੂੰ ਤਿਆਰ ਹੋਣਾ ਨਾ, 2 ਘੰਟੇ ਤੂੰ ਨਿਕਲਣ ਲੱਗਿਆਂ ਲਾ ਦੇਣੇ ਆ, ਤੇ 40 ਮਿੰਟ ਚ ਬੰਦਾ ਬਿਆਸ ਤੋਂ ਨਾ ਅੰਮ੍ਰਿਤਸਰ ਆ ਜਾਂਦਾ, ਠੀਕ ਹੈ? ਚੱਲ।
ਗੱਲ ਪਤਾ ਕੀ ਆ, ਉਹ ਨਾ ਉੱਥੇ ਮਾਸੀ ਜੀ ਹੈਗੇ ਆ, ਉਹਨਾਂ ਦੇ ਗਏ ਆ, ਪਤਾ ਨਹੀਂ ਕੋਈ ਬਿਮਾਰ ਉਹਨਾਂ ਦੇ ਸੱਸ ਪੈ ਗਈ ਆ, ਫਿਰ ਇੰਨੀ ਛੇਤੀ ਉਹ ਕਿਸ ਤਰ੍ਹਾਂ ਪੋਸੀਬਲ ਹੋਊਗਾ ਆਣਾ? 5 ਤੇ ਵੱਜ ਗਏ ਆ, ਵੇਖੋ।
ਹਾਂ, ਸਵੇਰ ਦੇ ਗਏ ਹੋਣਗੇ।
ਨਹੀਂ,
5 ਵੱਜ ਗਏ ਆ ਤੇ ਹੁਣ ਤੱਕ ਤੇ ਵਾਪਸ ਆ ਗਏ ਹੋਣਗੇ। ਚੱਲ ਚੱਲੀਏ।
ਸਵੇਰੇ ਨਹੀਂ ਨਾ ਗਏ ਉਹ।
ਹਾਂ।
ਉਹ ਤੇ ਦੁਪਹਿਰ ਕੁ ਨੂੰ ਗਏ ਆ ਨਾ। ਤੁਸੀਂ ਇਹ ਮੈਨੂੰ ਪਲਾਨ ਪਹਿਲਾਂ ਕਿਉਂ ਨਹੀਂ ਦੱਸਿਆ? ਫਿਰ ਮੈਂ ਉਸ ਅਕੋਰਡਿੰਗ ਸਾਰਾ ਸੈਟਅਪ ਕਰ ਦੇਣਾ ਸੀਗਾ।
ਤੇ ਤੂੰ ਇਸ ਤਰ੍ਹਾਂ ਕਰ ਲਾ, ਆਪਾਂ 2 ਘੰਟੇ ਹੋਰ ਲੇਟ ਚੱਲ ਪਾਂਗੇ, ਠੀਕ ਹੈ? ਵੈਸੇ ਵੀ ਤੂੰ 7 ਵਜੇ ਤੋਂ ਪਹਿਲੇ ਨਿਕਲਣਾ ਨਹੀਂ, ਤੇ ਆਪਾਂ ਨਾ ਉਧਰੋਂ ਡਿਨਰ ਕਰਕੇ ਆਵਾਂਗੇ, ਠੀਕ ਹੈ?
ਮੈਂ ਕਹਿੰਨੀ ਫੇਰ ਕਿਸੇ ਦਿਨ ਦਾ ਰੱਖ ਲਈਏ। ਮੇਰਾ ਨਾ ਜੀ ਜਿਹਾ ਵੀ ਨਹੀਂ ਕਰਨ ਡਿਆ, ਪਤਾ ਨਹੀਂ ਮੇਰੀ ਤਬੀਅਤ ਜੀ ਠੀਕ ਨਹੀਂ ਲੱਗਣ ਦੀ, ਤਾਂ ਕਰਕੇ।
ਪਰ ਤੂੰ ਤੇ ਚੰਗੀ ਭਲੀ ਲੱਗਣ ਡਈ। ਬਾਕੀ ਜੇ ਤਬੀਅਤ ਠੀਕ ਨਹੀਂ ਆ ਤੇ ਤੂੰ ਆ ਡਸਟਿੰਗ ਕਿਉਂ ਕਰਨ ਡਈ ਸੀਗੀ ਫਿਰ? ਜਦੋਂ ਤਬੀਅਤ ਠੀਕ ਨਹੀਂ ਤੇ ਆਰਾਮ ਕਰ।
ਨਹੀਂ, ਮੈਂ ਹੁਣੇ ਹੀ ਨਾ ਮੈਡੀਸਨ ਖਾਧੀ ਆ ਤੇ ਮੈਂ ਕਿਹਾ ਚੱਲ ਖਲਾਰਾ ਵਾ, ਛੱਡੋ ਪਰਾਂ, ਆਪਾਂ ਨਾ ਕੱਲ ਜਾਂ ਪਰਸੋਂ ਚੱਲ ਪਾਂਗੇ, ਅੱਜ ਪੋਸੀਬਲ ਨਹੀਂ ਹੋ ਪਾਣਾ।
ਵੇਖੋ, ਤੇਰੇ ਪੇਕੇ ਆ, ਜੇ ਤੂੰ ਜਾਣ 'ਚ ਐਕਸਾਈਟਿਡ ਨਹੀਂ ਆ ਤੇ ਮੈਨੂੰ ਕੀ ਲੋੜ ਪਈ ਆ? ਫੇਰ ਤੇ ਫੇਰ ਹੀ ਸਹੀ।
ਤੁਹਾਡੀ ਗੱਲ ਬਿਲਕੁਲ ਸਹੀ ਆ। ਕਿਹੜੀ ਕੁੜੀ ਹੁੰਦੀ ਆ ਉਹ ਜਿਹਨੂੰ ਪੇਕਿਆਂ ਦਾ ਚਾਅ ਨਹੀਂ ਹੁੰਦਾ? ਪੇਕੇ ਜਾਣ ਦਾ ਤੇ ਕੁੜੀਆਂ ਨੂੰ ਚਾਅ ਹੀ ਵੱਖਰਾ ਹੁੰਦਾ। ਪਰ ਮੈਂ ਤੁਹਾਨੂੰ ਕੀ ਦੱਸਾਂ ਕਿ ਮੈਂ ਪੇਕੇ ਕਿਉਂ ਨਹੀਂ ਜਾਣਾ। ਮੇਰੀ ਕਿੰਨੀ ਵੱਡੀ ਮਜਬੂਰੀ ਪੇਕੇ ਨਾ ਜਾਣ ਪਿੱਛੇ।
ਇੱਧਰ ਆ ਵੇ, ਮੇਰੀ ਗੱਲ ਸੁਣ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ।
ਉਹ ਤਾਂ ਲੱਗਣ ਹੀ ਡਿਆ ਵਾ।
ਇਹ ਨਾ ਡਰਾਮੇ ਕਰਦੀ ਐ।
ਕਾਹਦੇ?
ਮੈਂ ਪੇਕੇ ਜਾਣਾ ਨਹੀਂ। ਮੈਨੂੰ ਦੱਸ ਕਿਹੜੀ ਕੁੜੀ ਕਹਿੰਦੀ ਮੈਂ ਪੇਕੇ ਨਹੀਂ ਜਾਣਾ? ਇਹ ਡਰਾਮੇ ਸਾਰੇ ਕਰਦੀ ਓ। ਇਹ ਅਸਲ 'ਚ ਪੇਕੇ ਵੜਨਾ ਹੀ ਨਹੀਂ ਚਾਹੁੰਦੀ।
ਉਹ ਤੁਹਾਨੂੰ ਨਾ ਬੀਜੀ ਗਲਤ ਫਹਿਮੀ ਹੋਈ ਜਾਂਦੀ ਆ। ਤੁਸੀਂ ਪਤਾ ਨੈਗੇਟਿਵ ਹੀ ਸੋਚਦੇ ਜੇ, ਨੈਗੇਟਿਵ ਹੀ ਸੋਚਦੇ ਜੇ। ਤੁਹਾਨੂੰ ਤਦ ਕਰਕੇ ਨਾ ਪੋਜ਼ਿਟਿਵ ਚੀਜ਼ਾਂ ਦੇ ਵਿੱਚ ਵੀ ਨੈਗੇਟਿਵ ਹੀ ਲੱਭਦਾ ਵਾ। ਥੋੜਾ ਆਪਣਾ ਮਾਈਂਡ ਪੋਜ਼ਿਟਿਵ ਕਰੋ।
ਮੈਨੂੰ ਪੋਜ਼ਿਟਿਵ ਤੇ ਨੈਗੇਟਿਵ ਸਮਝਾਉਣ ਦੀ ਕੋਈ ਲੋੜ ਨਹੀਂ। ਉਸ ਦਿਨ ਵੀ ਗਣਪਤੀ ਵਾਲੇ ਦਿਨ ਇਹ ਤਿਆਰ ਕਰਵਾ ਕੇ ਕਹਿੰਦੀ ਮੈਂ ਨਹੀਂ ਜਾਣਾ, ਤੇ ਅੱਜ ਫੇਰ ਕਹਿੰਦੀ ਮੈਂ ਨਹੀਂ ਜਾਣਾ।
ਓਏ ਉਦਣ ਗੱਲ ਹੀ ਕੋਈ ਹੋਰ ਸੀਗੀ। ਉਦਣ ਬਾਅਦ ਵਿੱਚ ਕੋਈ ਘਰ ਨਹੀਂ ਹੈਗਾ। ਉਹਨੇ ਵਿਚਾਰੀ ਨੇ ਤੇ ਚੰਗਾ ਕੀਤਾ ਕਿ ਤੁਹਾਡੇ ਬਾਰੇ ਸੋਚਿਆ ਕਿ ਤੁਸੀਂ ਇਕੱਲੇ ਘਰੇ ਰਹੋਗੇ, ਬਾਕੀ ਨਾ ਮੰਮੀ ਘਰ ਨਾ ਭਾਬੀ ਘਰ, ਤੁਸੀਂ ਉਹਦੇ ਵਿੱਚ ਵੀ ਨੁਕਸ ਲੱਭ ਲਿਆ। ਹੁਣ ਅੱਜ ਤੇ ਉਹ ਤਿਆਰ ਹੀ ਨਹੀਂ ਹੋਈ, ਉਦਣ ਤੇ ਤਿਆਰ ਹੋਈ ਹੋਈ ਤੁਹਾਡੇ ਕਰਕੇ ਘਰ ਰਹਿ ਪਈ ਆ।
ਵੀ ਕਿੱਥੇ ਗੁਆਚਿਆ ਰਹਿਣਾ ਵਾ? ਤਿਆਰ ਕਿਉਂ ਨਹੀਂ ਹੋਈ? ਅਸੀਂ ਵੀ ਤੇ ਸਾਰਿਆਂ ਨਾਲ ਹੀ ਜਾਣਾ ਸੀ। ਪੁੱਤ, ਮੈਨੂੰ ਤਾਂ ਕੋਈ ਹੋਰ ਹੀ ਚੱਕਰ ਲੱਗਦਾ ਈ, ਜਿਹੜਾ ਜਾਣਾ ਹੀ ਨਹੀਂ ਚਾਹੁੰਦੀ ਪੇਕੇ।
ਬੀਜੀ, ਤੁਸੀਂ ਨਾ ਆਪ ਹੀ ਨਾ ਸੁਲਝਾਈ ਜਾਓ ਇਹ ਜਿਹੜੀਆਂ ਤੁਹਾਡੀਆਂ ਗੁੰਝਲਾਂ ਜਿਹੀਆਂ ਹੈਗੀਆਂ ਵਾ। ਵੇਖੋ, ਮੈਨੂੰ ਆਪਣਾ ਕੰਮ ਕਾਰ ਕਰਨ ਦਿਓ, ਮੈਂ ਉਹਦੇ ਵਿੱਚ ਹੀ ਚੰਗਾ ਵਾਂ। ਤੁਸੀਂ ਇਸ ਕੰਮ 'ਚ ਜਚਣ ਡਏ ਜੇ, ਤੁਸੀਂ ਲੱਗੇ ਰਹੋ।
ਕੋਈ ਹਾਲ ਨਹੀਂ ਇਹਨਾਂ ਦਾ। ਅਸੀਂ ਉਮਰ ਹੰਢਾਈ ਹੈ, ਸਾਨੂੰ ਪਤਾ ਕੀ ਸਹੀ ਹੈ ਤੇ ਕੀ ਗਲਤ ਹੈ। ਦਫਾ ਹੋ ਜਾਓ।
ਬਹਿ ਜਾਓ ਭੈਣ ਜੀ ਤੁਸੀਂ ਅੰਦਰ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਲਈ।
ਚਲੋ ਕੋਈ ਗੱਲ ਨਹੀਂ ਭੈਣ ਜੀ, ਪਰ ਥੋੜ੍ਹੀ ਥੋੜ੍ਹੀ ਹੀ ਬਣਾਣਾ ਫਿਰ ਤੁਸੀਂ, ਜ਼ਿਆਦਾ ਨਾ ਬਣਾਣਾ।
ਠੀਕ ਹੈ।
ਆਹ ਕਿਹਦਾ ਨੰਬਰ ਆ? ਅੱਗੇ ਤੇ ਕਦੀ ਇਸ ਨੰਬਰ ਤੇ ਕਾਲ ਨਹੀਂ ਆਈ। ਚਲ ਚੁੱਕ ਕੇ ਵੇਖਨੀ। ਹੈਲੋ, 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 ਕੌਣ? ਆਵਾਜ਼ ਹੀ ਨਹੀਂ ਆਉਂਦੀ। ਜੀ ਫੋਨ ਕੀਤਾ ਵਾ, ਬੋਲੋ ਵੀ ਤੇ ਸਹੀ, ਕੌਣ ਹੈਗਾ ਵਾ? ਹੈਲੋ, ਹੈਲੋ, ਹਾਏ ਹਾਏ, ਕੌਣ ਆ? ਉਹ ਕੌਣ ਜੇ, ਬੋਲੋ ਤੇ ਸਹੀ। ਫੋਨ ਕਰ ਦਿੰਦੇ, ਅੱਗੋਂ ਬੋਲਦੇ ਨਹੀਂ ਆ। ਹੈਲੋ, ਪਤਾ ਨਹੀਂ ਕੌਣ ਹੈਗਾ ਵਾ, ਫੋਨ ਹੀ ਕੱਟ ਦਿੰਨੀ ਮੈਂ। ਕਿਸੇ ਦਾ ਨਾ ਰੋਂਗ ਨੰਬਰ ਹੀ ਲੱਗ ਗਿਆ ਵਾ, ਐਵੇਂ ਫਾਲਤੂ ਚ।
ਕਿਰਨ, ਤੂੰ ਆਪਣੀ ਮਾਂ ਦੀ ਸਾਹਾਂ ਤੋਂ ਨਹੀਂ ਪਹਿਚਾਨ ਸਕੀ ਕਿ ਤੇਰੀ ਮਾਂ ਮੈਂ? ਪੁੱਤਰ, ਤੇਰੀ ਬੜੀ ਯਾਦ ਆਂਦੀ ਪਈ। ਹਾਏ ਰੱਬਾ, ਕਦੋਂ ਮਿਲਾਂਗੀ ਮੈਂ ਆਪਣੀ ਧੀ ਨੂੰ ਤੇ ਗਲ ਨਾਲ ਲਾਵਾਂਗੀ।
ਮੇਰਾ ਤੇ ਦਿਲ ਨਹੀਂ ਕਰਦਾ ਇਹਨੂੰ ਕੁਝ ਕਹਿਣ ਨੂੰ, ਪਰ ਕੀ ਕਰਾਂ, ਮੁਰਗੀ ਆਪੇ ਹੀ ਹਲਾਲ ਹੋਣ ਨੂੰ ਅੱਗੇ ਆ ਜਾਂਦੀ ਹੈ। ਕੀ ਕਰਦਾ ਮੇਰਾ ਪੁੱਤਰ?
ਕੁਝ ਨਹੀਂ ਦਾਦੀ ਜੀ। ਹਾਂਜੀ ਦੱਸੋ, ਕੀ ਕਹਿਣਾ?
ਪੁੱਤ, ਮੈਂ ਕਹਿਣਾ ਤੇ ਕੁਛ ਨਹੀਂ ਚਾਹੁੰਦੀ, ਪਰ ਮੈਂ ਤੈਨੂੰ ਪੁੱਛਣੀ, ਗੁੱਸਾ ਨਾ ਮੇਰੀ ਗੱਲ ਦਾ ਕਰੀ। ਤੇਰਾ ਕੀ ਚੱਕਰ ਹੈ ਪੇਕੇ ਜਾਣ ਜੂਣ ਨੂੰ?
ਚੱਕਰ? ਕੀ ਮਤਲਬ ਤੁਹਾਡਾ?
ਪੁੱਤ, ਬਹੁਤੀ ਗੱਲ ਹੈ ਤੇ ਮੈਂ ਤੇਰੇ ਨਾਲ ਚੱਲਣੀ ਆ। ਤੂੰ ਜਾਂਦੀ ਕਿਉਂ ਨਹੀਂ ਪੇਕੇ?
ਸਾਰੇ ਮੈਨੂੰ ਪੁੱਛਦੇ ਹੀ, ਗਲੀ ਗੁਆਂਢ ਵੀ ਪੁੱਛਦੇ ਆ ਪੁੱਤ, ਰਿਸ਼ਤੇਦਾਰ ਵੀ ਪੁੱਛਣ ਲੱਗ ਪਏ ਹੁਣ ਤਾਂ, ਵਹੁਟੀ ਫੇਰਾ ਪਾ ਹੀ ਹੋਣੀ ਐ, ਗੋਲਡੀ ਗਿਆ ਹੋਣਾ ਸਹੁਰੇ। ਮਹੱਲੇ ਵਾਲੇ ਵੀ ਸਾਰੇ ਰੋਜ਼ ਪੁੱਛਦੇ ਆ, ਗਈ ਹੈ ਵਹੁਟੀ ਫਿਰ? ਤੂੰ ਜਾਂਦੀ ਕਿਉਂ ਨਹੀਂ? ਕੀ ਗੱਲ ਕੀ ਹੈ?
ਗੱਲ ਕੋਈ ਵੀ ਗੱਲ ਨਹੀਂ ਆ, ਉਹ ਵੈਸੇ ਹੀ ਮੰਮੀ ਗਏ ਹੋਏ ਸੀ ਨਾ, ਤਾਂ ਕਰਕੇ ਮੈਂ ਗਈ ਨਹੀਂ।
ਪੁੱਤ, ਗੋਲਡੀ ਦਾ ਵੀ ਤਾਂ ਦਿਲ ਕਰਦਾ ਹੋਣਾ ਨਾ, ਮੈਂ ਆਪਣੇ ਸਹੁਰੇ ਜਾਵਾਂ, ਮੇਰੀ ਸੱਸ ਮੇਰਾ ਪਿਆਰ ਨਾਲ ਮੱਥਾ ਚੁੰਮੇ, ਮੈਂ ਆਪਣੀ ਸਾਲੀ ਦੀਆਂ ਬਣੀਆਂ ਖਾਵਾਂ, ਸੱਸ ਦੀਆਂ ਬਣੀਆਂ ਖਾਵਾਂ। ਪੁੱਤ, ਉਹਦਾ ਵੀ ਤੇ ਜੀ ਕਰਦਾ ਮੈਂ ਸਹੁਰੇ ਵੇਖਾਂ ਜਾ ਕੇ, ਕਿਸ ਤਰ੍ਹਾਂ ਮੇਰਾ ਇੱਜ਼ਤ ਮਾਣ ਹੁੰਦਾ ਵੈ।
ਕੋਈ ਗੱਲ ਨਹੀਂ ਦਾਦੀ ਜੀ, ਚੱਲ ਜਾਂਗੇ, ਹੁਣ ਮੰਮੀ ਆ ਹੀ ਗਏ ਆ ਨਾ।
ਮੈਂ ਚੱਲਾਂ ਤੇਰੇ ਨਾਲ?
ਨਹੀਂ ਨਹੀਂ ਦਾਦੀ ਜੀ, ਮੈਂ ਤੁਹਾਡੇ ਵਾਸਤੇ ਨਾ ਕੁਛ ਖਾਣ ਨੂੰ ਲੈ ਕੇ ਆਨੀ ਆ।
ਬਹਿ ਜਾ ਪੁੱਤ, ਬਹਿ ਜਾ। ਮੇਰੀ ਗੱਲ ਦਾ ਗੁੱਸਾ ਨਾ ਮਨਾਈ। ਵੈਸੇ ਤੇ ਇਹ ਸਾਰੀਆਂ ਗੱਲਾਂ ਤੇਰੀ ਸੱਸ ਨੂੰ ਕਰਨੀਆਂ ਚਾਹੀਦੀਆਂ, ਉਹਨਾਂ ਫਰਜ਼ ਨਿਭਾਉਣਾ ਚਾਹੀਦਾ, ਤੇ ਮੈਂ ਕਰਨ ਡਈ ਆ। ਤੇਰੀ ਮਾਂ ਬਣੀ ਫਿਰਦੀ ਆ ਉਂਝ ਤਾਂ, ਤੇ ਉਹਨੂੰ ਨਹੀਂ ਪਤਾ ਲੱਗਦਾ। ਇਹ ਮੇਰੇ ਜਾਲ 'ਚ ਫਸਦੀ ਨਹੀਂ, ਇਹ ਨਾ ਹੋਵੇ ਵੇਲਾ ਹੀ ਮੇਰੇ ਹੱਥੋਂ ਨਿਕਲ ਜਾਵੇ।
ਮੈਂ ਦਾਦੀ ਦਾ ਕੀ ਇਲਾਜ ਕਰਾਂ? ਆ ਜਿੰਨਾ ਦਾਦੀ ਤੋਂ ਮੈਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦੀ ਆ ਨਾ, ਦਾਦੀ ਫੇਰ ਆ ਜਾਂਦੀ ਆ, ਬਸ ਕੰਨ ਦੇ ਵਿੱਚ ਭਰੀ ਜਾਂਦੀ, ਭਰੀ ਜਾਂਦੀ ਆ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਵਾਂ ਤੇ ਕੀ ਨਾ। ਹੁਣ ਵੱਡੇ ਆ, ਮੈਂ ਕੁਝ ਕਹਿ ਨਹੀਂ ਸਕਦੀ, ਨੂੰਹ ਆ ਮੈਂ ਇਸ ਘਰ ਦੀ। ਕੋਈ ਹੱਲ ਨਹੀਂ ਆ ਦਾਦੀ। ਰਿਧੀ ਦਾ ਫੋਨ। ਹੈਲੋ।
ਹੈਲੋ।
ਹਾਂ ਰਿਧੀ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਰਿਧੀ ਤੇਰਾ?
ਮੈਂ ਠੀਕ ਹਾਂ, ਵਧੀਆ, ਤੁਸੀਂ ਸੁਣਾਓ, ਤੁਸੀਂ ਠੀਕ ਹੋ?
ਮੈਂ ਬਹੁਤ ਵਧੀਆ, ਹੋਰ ਮੰਮੀ ਠੀਕ ਆ?
ਮੰਮੀ ਠੀਕ ਹੈ, ਇੱਕੋ ਗੱਲ ਹੈਗੀ ਆ ਬਸ।
ਗੱਲ? ਕੀ ਗੱਲ ਆ, ਦੱਸ ਮੈਨੂੰ।
ਉਹ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਯਾਦ ਕਰਦੇ ਆ, ਰੋਂਦੇ ਆ ਪਰ ਦੱਸਦੇ ਨੀ, ਖਿਆਲਾਂ ਦੇ ਵਿੱਚ ਬੈਠੇ ਰਹਿੰਦੇ ਆ, ਕੁਝ ਬੋਲਦੇ ਨੀ। ਕੀ ਕਰਾਂ ਦੀਦੀ, ਬਹੁਤ ਜ਼ਿਆਦਾ ਮਿਸ ਕਰਦੇ ਆ ਤੁਹਾਨੂੰ ਉਹ।
ਪਰ ਰਿਧੀ, ਉਹਨਾਂ ਨੇ ਕਦੀ ਮੈਨੂੰ ਫੋਨ ਕਰਨ ਦੀ ਤੇ ਕੋਸ਼ਿਸ਼ ਨਹੀਂ ਕੀਤੀ, ਜੇ ਮੈਨੂੰ ਯਾਦ ਕਰਦੇ ਆ ਤੇ।
ਇਹੀ ਤੇ ਸਾਰੀ ਗੱਲ ਹੈ ਨਾ, ਫੋਨ ਹੀ ਨਹੀਂ ਨਾ ਕਰਦੇ। ਇੱਕ ਵਾਰੀ ਗੱਲ ਕਰ ਲੈਣ, ਨਾ ਕੁਝ ਬੋਲਦੇ ਆ ਨਾ ਕੁਝ ਦੱਸਦੇ ਆ। ਉਹ ਤੇ ਮੈਂ ਉਹਨਾਂ ਦੀਆਂ ਅੱਖਾਂ ਤੋਂ ਹੀ ਦੇਖ ਲੈਂਦੀ ਹਾਂ ਕਿ ਉਹ ਤੁਹਾਨੂੰ ਯਾਦ ਕਰਦੇ ਪਏ ਆ।
ਕੀ ਕਰਾਂ, ਮੈਂ ਆਪ ਪਰੇਸ਼ਾਨ ਹੋ ਗਈ ਆ। ਪਿੱਛੇ ਜੀ ਕਿੰਨੇ ਬਿਮਾਰ ਹੋ ਗਏ ਸੀ।
ਪਰ ਇਹਦਾ ਹੱਲ ਕੀ ਆ, ਇਹ ਦੱਸ ਮੈਨੂੰ, ਮੈਂ ਕੀ ਕਰ ਸਕਦੀ ਹਾਂ?
ਦੀਦੀ, ਤੁਸੀਂ ਇੱਕ ਕੰਮ ਕਰ ਦਿਓ ਪਲੀਜ਼।
ਹਾਂ। ਕਿਹੜਾ ਕੰਮ ਰਿਧੀ?
ਕੋਈ ਨਾ ਕੋਈ ਬਹਾਨਾ ਲਾ ਕੇ ਜੋ ਮਰਜ਼ੀ ਕਰੋ, ਤੁਸੀਂ ਇੱਕ ਵਾਰੀ ਨਾ ਘਰ ਆ ਜਾਓ। ਕਿਸੇ ਨਾ ਕਿਸੇ ਕੋਈ ਨਾ ਕੋਈ ਤਰੀਕੇ, ਕੋਈ ਬਹਾਨਾ ਕਹਿ ਲਓ, ਘਰ ਆ ਕੇ ਇੱਕ ਵਾਰੀ ਮੰਮੀ ਨੂੰ ਆਪਣਾ ਨਾ ਸ਼ਕਲ ਦਿਖਾ ਦਿਓ। ਤੁਸੀਂ ਉਹਨਾਂ ਨੂੰ ਸ਼ਕਲ ਦਿਖਾਤੀ ਨਾ, ਸਭ ਕੁਛ ਠੀਕ ਹੋ ਜਾਣਾ। ਜਿਹੜਾ ਚੁੱਪ ਕਰਕੇ ਬੈਠੇ ਰਹਿੰਦੇ ਆ, ਦਿਲ ਕਿਤੇ ਦਿਮਾਗ ਕਿਤੇ, ਸਭ ਕੁਛ ਠੀਕ ਹੋ ਜਾਣਾ। ਇੱਕ ਵਾਰੀ ਕਿਸੇ ਤਰੀਕੇ ਘਰ ਆ ਜਾਓ।
ਰਿਧੀ, ਮੇਰੀ ਹੁਣ ਤੂੰ ਧਿਆਨ ਦੇ ਨਾਲ ਗੱਲ ਸੁਣ।
ਹਾਂਜੀ।
ਹੁਣ ਮੈਂ ਗਈ ਆ ਵਿਆਹੀ, ਮੇਰਾ ਨਾ ਇੱਕ ਘਰ ਨਹੀਂ ਆ, ਮੇਰੇ ਦੋ ਘਰ ਆ, ਪੇਕੇ ਵੀ ਤੇ ਸਹੁਰੇ ਵੀ। ਤੇ ਮੈਨੂੰ ਦੋਵਾਂ ਘਰਾਂ ਬਾਰੇ ਸੋਚਣਾ ਪੈਣਾ ਬਾਊ। ਵੇਖ, ਜੇ ਮੈਂ ਕਿਤੇ ਆ ਗਈ, ਐ ਤੇਰੇ ਕਹਿਣ ਤੇ ਮੈਂ ਕਿਸੇ ਬਹਾਨੇ ਨਾਲ ਆ ਗਈ, ਚੋਰੀ ਆ ਗਈ, ਜਾਂ ਆਪਣੇ ਘਰ 'ਚ ਕਿਸੇ ਨੂੰ ਨਾਲ ਲੈ ਆਈ, ਆਪਣੀ ਬੇਇੱਜ਼ਤੀ ਤੱਕ ਤੇ ਮੈਂ ਬਰਦਾਸ਼ਤ ਕਰ ਲਵਾਂਗੀ, ਪਰ ਰਿਧੀ, ਜੇ ਮੰਮੀ ਨੇ ਮੇਰੇ ਘਰਦਿਆਂ ਦੀ ਬੇਇੱਜ਼ਤੀ ਕਰ ਦਿੱਤੀ ਨਾ, ਉਹ ਨਹੀਂ ਮੈਂ ਬਰਦਾਸ਼ਤ ਕਰ ਸਕਦੀ। ਤੈਨੂੰ ਪਤਾ ਵਾ ਅੱਗੇ ਮੰਮੀ ਨੇ ਕੀ ਕੀਤਾ ਵਾ, ਆ ਵਿਸਰਜਨ ਵਾਲੇ ਦਿਨ ਕਿਸ ਤਰ੍ਹਾਂ ਨਾ ਕਰ ਦਿੱਤੀ ਆ। ਤੇ ਬਾਊ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ। ਤੂੰ ਇਸ ਤਰ੍ਹਾਂ ਕਰ ਨਾ, ਤੂੰ ਮੰਮੀ ਨੂੰ ਕਹਿ, ਮੈਨੂੰ ਜੋ ਕਹਿਣ ਨਹੀਂ ਆ, ਮੰਮੀ ਨੂੰ ਕਹਿ ਕਿ ਮੈਨੂੰ ਕਾਲ ਕਰਨ।
ਨਹੀਂ ਦੀਦੀ।
ਮੰਮੀ ਨੂੰ ਕਹੋ ਤੇ ਸਹੀ ਕਿ ਆਪਣਾ ਹੱਥ ਅੱਗੇ ਵਧਾਉਣ, ਫੇਰ ਹੀ ਮੈਂ ਆਵਾਂਗੀ ਨਾ। ਤੈਨੂੰ ਵੀ ਪਤਾ ਵਾ, ਧੀਆਂ ਜਦੋਂ ਵਿਆਹੀਆਂ ਜਾਣ ਨਾ, ਮਾਪਿਆਂ ਦੇ ਘਰ ਪਰਮਿਸ਼ਨ ਲੈ ਕੇ ਆਉਣਾ ਪੈਂਦਾ ਵਾ, ਐਵੇਂ ਨਹੀਂ ਆ ਸਕਦੀ।
ਦੀਦੀ, ਸਹੀ ਗੱਲ ਹੈ ਤੁਹਾਡੀ, ਪਰ ਦੀਦੀ ਮੈਂ ਮੰਮੀ ਨੂੰ ਜਦੋਂ ਕੋਈ ਗੱਲ ਕਰਦੀ ਆ, ਮੰਮੀ ਕੋਈ ਜਵਾਬ ਹੀ ਨਹੀਂ ਦਿੰਦੇ, ਚੁੱਪ ਕਰਕੇ ਬੈਠੇ ਰਹਿੰਦੇ ਆ। ਸੁਣ ਕੇ ਕਹਿੰਦੇ ਹਾਂ ਦੱਸ ਹੈ, ਪਤਾ ਨੀ ਕੀ ਕੁਛ ਕਰਦੇ ਰਹਿੰਦੇ ਆ, ਸਮਝ ਨਹੀਂ ਆਉਂਦੀ ਵੀ। ਹੁਣ
ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਨਾ, ਮੰਮੀ ਜਿੱਦੀ ਆ।
ਹਾਂ।
ਇਹਨਾਂ ਨੇ ਬਸ ਜਿੱਦ ਫੜ ਲੈਣੀ ਆ ਕਿ ਕਿਰਨ ਆਵੇ, ਕਿਰਨ ਮੈਨੂੰ ਫੋਨ ਕਰੇ। ਪਰ ਮੇਰੀ ਮਜਬੂਰੀ ਆ, ਮੈਂ ਵਿਆਹੀ ਗਈ ਆ ਰਿਧੀ, ਮੈਂ ਦੋਵੇਂ ਘਰਾਂ ਬਾਰੇ ਸੋਚਣਾ ਵਾ, ਉਸ ਘਰ ਬਾਰੇ ਵੀ ਤੇ ਇਸ ਘਰ ਬਾਰੇ ਵੀ।
ਹਾਂ, ਸਹੀ,
ਇਸ ਘਰ 'ਚ ਕਿਸੇ ਨੂੰ ਇਹ ਨਾ ਲੱਗੇ ਕਿ ਮੇਰੀ ਮਾਂ ਮੇਰੇ ਨਾਲ ਬੋਲਦੀ ਨਹੀਂ ਆ। ਨਾ ਮੈਂ ਆਪਣੇ ਪੇਕਿਆਂ ਦੀ ਬੇਇੱਜ਼ਤੀ ਹੋਣ ਦੇਣੀ ਆ ਤੇ ਨਾ ਸਹੁਰਿਆਂ ਦੀ। ਬਾਕੀ ਰਿਧੀ, ਤੂੰ ਸਮਝਦਾਰ ਹੈਗੀ ਆ, ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਇਹੋ ਜਿਹਾ ਆਊਗਾ ਜਦੋਂ ਮੰਮੀ ਮੈਨੂੰ ਸਮਝਣਗੇ।
ਬਿਲਕੁਲ ਸਹੀ। ਸਹੀ ਗੱਲ ਆ, ਆਪਣੀ ਜਿੱਦ ਵੀ ਛੱਡਣਗੇ ਕਦੀ ਨਾ ਕਦੀ ਤੇ।
ਸਹੀ ਗੱਲ ਆ। ਚੱਲ ਠੀਕ ਆ ਫਿਰ, ਮੈਂ ਨਾ ਬਾਅਦ ਚੋਂ ਕਾਲ ਕਰਦੀ ਆ, ਮੈਨੂੰ ਨਾ ਮੰਮੀ ਆਵਾਜ਼ ਦੇਣ ਦੇ।
ਠੀਕ ਹੈ। ਚਲੋ ਠੀਕ ਹੈ ਦੀਦੀ।
ਓਕੇ, ਧਿਆਨ ਰੱਖੀ ਮੰਮੀ ਦਾ। ਠੀਕ।
ਹਾਂਜੀ।
ਕੀ ਦੱਸਾਂ ਰਿਧੀ ਤੈਨੂੰ ਮੈਂ, ਮੰਮੀ ਨੂੰ ਮਿਲਣ ਦਾ ਮੇਰਾ ਜੀਅ ਤੇ ਬੜਾ ਕਰਦਾ ਵਾ, ਪਰ ਮੈਂ ਵੀ ਮਜਬੂਰ ਆ। ਮੈਂ ਕੀ ਕਰਾਂ, ਮੈਂ ਕੁਛ ਵੀ ਨਹੀਂ ਕਰ ਸਕਦੀ।
ਮਜਬੂਰੀ? ਕਿਰਨ ਪੁੱਤਰ, ਕਿਸ ਗੱਲ ਦੀ ਮਜਬੂਰੀ? ਦੱਸ ਮੈਨੂੰ।
ਨਹੀਂ ਨਹੀਂ ਮੰਮੀ, ਕੁਛ ਨਹੀਂ। ਉਹ ਵੈਸੇ ਹੀ ਮੈਂ ਨਾ ਰਿਧੀ ਦਾ ਫੋਨ ਆਇਆ ਸੀ, ਉਹਦੇ ਨਾਲ ਗੱਲ ਕਰਨ ਦੀ ਸੀਗੀ।
ਅੱਛਾ, ਤੇ ਫਿਰ ਕੀ ਹੋ ਗਿਆ? ਸਭ ਠੀਕ ਠਾਕ ਨੇ ਨਾ?
ਹਾਂਜੀ ਹਾਂਜੀ, ਬਾਕੀ ਸਭ ਠੀਕ ਆ। ਉਹ ਬਸ ਮੰਮੀ ਦੀ ਤਬੀਅਤ ਥੋੜੀ ਖਰਾਬ ਹੈਗੀ।
ਮੰਮੀ ਦੀ ਤਬੀਅਤ ਖਰਾਬ ਹੈ? ਤੇ ਮੇਰੀ ਗੱਲ ਸੁਣ, ਤੇ ਤੂੰ ਜਾ ਕੇ ਪਤਾ ਲੈ ਆ ਮੰਮੀ ਦਾ। ਮੇਰੀ ਗੱਲ ਸੁਣ, ਗੋਲਡੀ ਨੂੰ ਲੈ ਜਾ ਨਾਲ ਤੇ ਜਾਓ ਦੋਵੇਂ ਜੀ ਜਾ ਕੇ ਪਤਾ ਲੈ ਆਓ ਮੰਮੀ ਦਾ।
ਪਤਾ? ਨਹੀਂ ਨਹੀਂ, ਰਿਧੀ ਹੈਗੀ ਆ ਮੰਮੀ ਦਾ ਧਿਆਨ ਰੱਖਣ ਵਾਸਤੇ। ਫਿਰ ਇੱਥੇ ਵੀ ਤੇ ਕੋਈ ਨਾ ਕੋਈ ਚਾਹੀਦਾ ਹੀ ਆ ਨਾ, ਤੇ ਇੱਥੇ ਮੈਂ ਤੁਹਾਡਾ ਧਿਆਨ ਰੱਖਣ ਵਾਸਤੇ। ਕੋਈ ਗੱਲ ਨਹੀਂ, ਮੈਂ ਫੇਰ ਕਦੀ ਚੱਲ ਜਾਵਾਂਗੀ।
ਕਿਰਨ, ਤੂੰ ਇਹੀ ਗੱਲ ਸੋਚਦੀ ਪਈ ਨਾ ਪੁੱਤਰ ਕਿ ਗੋਲਡੀ ਦੇ ਨਾਲ ਗਈ ਤੇ ਮੰਮੀ ਨੇ ਕੁਝ ਕਹਿ ਦਿੱਤਾ ਤੇ ਮੈਨੂੰ ਅੱਛਾ ਨਹੀਂ ਲੱਗੇਗਾ। ਇਹੀ ਸੋਚ ਤੇਰੇ ਦਿਲ 'ਚ ਇਹੀ ਗੱਲ ਚੱਲਦੀ ਪਈ ਹੈ ਨਾ, ਤੇ ਇਹਦੇ 'ਚ ਇੰਨੀ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਹੈ? ਚੱਲ ਮੈਂ ਤੇਰੇ ਨਾਲ ਚੱਲਨੀ ਆ, ਫਿਰ ਕੀ ਹੋ ਗਿਆ? ਉਹ ਵੀ ਇੱਕ ਮਾਂ ਤੇ ਮੈਂ ਵੀ ਮਾਂ। ਜੇ ਉਹ ਮਾਂ ਅੜੀ ਪਈ ਆਪਣੀ ਜਿੱਦ ਤੇ, ਤੇ ਮੈਂ ਚਲੀ ਜਾਨੀ ਆ, ਮੈਂ ਅੱਗੇ ਵੱਧ ਜਾਨੀ ਆ। ਆਪਾਂ ਜਾ ਕੇ ਜ਼ਰੂਰਤ ਪਈ ਤੇ ਮੈਂ ਮਾਫੀ ਵੀ ਮੰਗ ਲਾਂਗੀ, ਤੇ ਫਿਰ ਕੀ ਹੋ ਜਾਊਗਾ? ਮੇਰੀ ਧੀ ਨਹੀਂ ਤੂੰ? ਆਪਣੀ ਧੀ ਪਿੱਛੇ ਮੈਂ ਇੰਨਾ ਕੁਛ ਨਹੀਂ ਕਰ ਸਕਦੀ?